ਯਾਰ, ਇੱਕ ਪਾਸੇ ਆ ਦੋਵਾਂ ਦੇਸ਼ਾਂ ਦੀ ਜਿਹੜੀ ਜੰਗ ਲੱਗੀ ਸੀ, ਇਹ ਤੇ ਚਲੋ ਲੱਗੀ ਸੀ। ਦੂਜੇ ਪਾਸੇ ਆ ਸਾਲਾ ਆਣ ਆਣ ਕੇ ਪੱਤਰਕਾਰ ਜੇ ਪਿੰਡਾਂ 'ਚ ਸਾਡੀ ਹਿੰਦੀ ਨਾਲ ਜੰਗ ਲਵਾਈ ਬੈਠੇ। ਅਹੇ ਹਿੰਦੀ 'ਚ ਬਤਾਓ, ਹਿੰਦੀ 'ਚ ਬਤਾਓ। ਕੀ ਬਤਾਈਏ ਭਰਾਵਾ ਹਿੰਦੀ ਤੁਹਾਨੂੰ? ਉਥੇ ਪੰਜਾਬ ਦੇ ਵਾਹਣਾਂ 'ਚ ਫਿਰਦੇ ਜੇ ਤੁਸੀਂ, ਉਹ ਵੀ ਬਾਰਡਰ ਏਰੀਏ 'ਤੇ। ਉਹ ਕਿੱਥੋਂ ਲੱਭਦੇ ਤੁਸੀਂ ਹਿੰਦੀ? ਕਿਤੇ ਬਿਹਾਰ ਦੇ ਸਟੇਸ਼ਨ ਤੇ ਤੁਰੇ ਫਿਰਦੇ ਜੇ, ਹਿੰਦੀ 'ਚ ਬਤਾਓ ਤੈਨੂੰ। ਅਰੇ ਹਿਰਨ ਦੇ ਅੰਦਰੋਂ ਕਸਤੂਰੀ ਲੱਭਣ ਵਾਲੀ ਗੱਲ ਕਰਨ ਡਏ ਤੁਸੀਂ, ਹਿੰਦੀ ਮੇਂ ਬਤਾਓ। ਆਹ ਸੁਣ ਲਓ ਮਾੜਾ ਜਿਹਾ।
ਤੇ ਜੀ ਅੰਦਰੋਂ ਜੋ ਸ਼ੀਸ਼ੇ ਟੁੱਟ ਕੇ ਮੰਜਾ ਤੇ ਡਿੱਗੇ, ਸ਼ੀਸ਼ੇ ਸ਼ੂਸ਼ੇ टूट कर हम के ऊपर डिग गिरा जी। हाँ, वो भी बार बूर खुला, हम वो भी उठकर देखा तो बाहर बहुत भारी आग थी जी।
अंदर क्या क्या नुकसान हो?
अंदर अपना बार बूर सब कुछ का सेट सूट सब कुछ बना ਪਿਆ, ਭੰਨਾ हुआ जी।
दिखा देंगे एक बार?
ਦੇਖ ਲਓ ਜੀ, ਵੇਖ ਲਓ, ਕੋਈ ਗੱਲ ਨਹੀਂ।
ਲੈ, ਕਰ ਲਾ ਹਿੰਦੀ 'ਚ। शीशे ਭੰਨ ਕੇ हम के ऊपर गिर गए थे, ਵਾਹਣ में गिरा था। ਹੁਣ ਕਰਦਾ ਰਹੀਂ ਟਰਾਂਸਲੇਸ਼ਨ ਇਹਨੂੰ, ਵਾਹਣ ਕੀ ਹੁੰਦਾ, ਹਮ ਕੇ ਉੱਪਰ ਕੀ ਹੁੰਦਾ, ਇਹ ਉੱਥੇ ਜਾ ਕੇ ਸਰਚ ਕਰਦਾ ਰਹੀਂ ਹੁਣ ਗੂਗਲ ਤੇ। ਤੇ ਪਿਓ ਦਾ ਪੋਤਾ ਤੇ ਤੂੰ ਟਰਾਂਸਲੇਸ਼ਨ ਕਰਕੇ ਵਿਖਾਈਂ ਮੈਨੂੰ। ਵੀ ਸਿੱਧੇ ਸਾਦੇ ਬੰਦੇ ਉੱਥੇ ਨਹੀਂ ਆਉਂਦੀ ਇਹਨਾਂ ਨੂੰ, ਨਹੀਂ ਆਉਂਦੀ। ਹਿੰਦੀ ਮੇਂ ਬਤਾਓ ਤੈਨੂੰ ਇੱਥੇ। ਇੱਕ ਤਾਂ ਤੁਸੀਂ ਪੱਤਰਕਾਰ ਜਿਹੜੇ ਜਾਂਦੇ ਤੁਸੀਂ ਗਲਤ ਟਾਈਮ 'ਤੇ ਉੱਥੇ ਇੰਟਰਵਿਊਆਂ ਲੈਣ ਪਿੰਡਾਂ 'ਚ, ਜਾਂਦੇ ਤੁਸੀਂ ਸਵੇਰੇ ਸਵੇਰੇ, ਉਦੋਂ ਸਾਡੇ ਬੰਦੇ ਉਦਾਂ ਹੀ ਨਹੀਂ ਕਾਇਮ ਹੁੰਦੇ, ਤੋੜ ਭੰਨ ਵੱਜੀ ਹੁੰਦੀ ਉਹਨਾਂ ਨੂੰ ਰਾਤ ਦੀ। ਤੁਸੀਂ ਜਾਇਆ ਕਰੋ ਸ਼ਾਮਾਂ ਨੂੰ, ਸ਼ਾਮਾਂ ਨੂੰ ਸੱਤ ਕੁ ਵਜੇ ਜਾਇਓ, ਫੇਰ ਭਾਵੇਂ ਉੱਥੋਂ ਕਿਤੇ ਇੰਟਰਨੈਸ਼ਨਲ ਤੁਸੀਂ ਬੀਬੀਸੀ ਦਾ ਵੀ ਲੈ ਆਓ ਨਾ ਉੱਥੇ ਪੱਤਰਕਾਰ, ਤਾਂ ਵੀ ਇੰਗਲਿਸ਼ ਨਾਲ ਵੀ ਦੋ ਦੋ ਹੱਥ ਕਰ ਲੈਣਗੇ। ਫੇਰ ਤੇ ਉਰਦੂ, ਫਾਰਸੀ, ਜਿਹੜੀ ਹਿੰਦੀ ਕਹੋਗੇ, ਸਭ ਆਉਣਗੀਆਂ, ਫੇਰ ਨਹੀਂ ਦਬਦੇ। ਟਾਈਮ ਹੀ ਗਲਤ ਜਾਂਦੇ, ਉਦੋਂ ਸਾਡੇ ਬੰਦੇ ਹੀ ਨਹੀਂ ਜਾਗੇ ਹੁੰਦੇ ਚੰਗੀ ਤਰ੍ਹਾਂ। ਸ਼ਾਮਾਂ ਨੂੰ ਜਾਇਆ ਕਰੋ ਇੰਟਰਵਿਊ ਕਰਨ, ਫੇਰ ਤੁਹਾਨੂੰ ਦੱਸਣਗੇ ਕਿੱਦਾਂ ਕਰੀਦੀ ਇੰਟਰਵਿਊ। ਪੱਤਰਕਾਰ ਸਾਹਿਬ, ਤੁਹਾਨੂੰ ਜਦੋਂ ਪਤਾ ਵੀ ਮੈਂ ਚੱਲਿਆ ਕਿੱਥੇ ਆ ਇੰਟਰਵਿਊ ਕਰਨ, ਤੇ ਤੁਸੀਂ ਥੋੜ੍ਹੀ ਬਹੁਤੀ ਪੰਜਾਬੀ ਸਿੱਖ ਲਓ। ਉਹਨਾਂ ਨੂੰ, ਸਾਡੇ ਬੰਦਿਆਂ ਨੂੰ ਤੁਸੀਂ ਗਧੀ ਗੇੜ ਪਾਉਂਦੇ ਜਾ ਕੇ, ਹਿੰਦੀ ਮੇਂ ਬਤਾਓ। ਫਿਰ ਉਹਨਾਂ ਜਿੱਦਾਂ ਦੀ ਬੋਲਣੀ ਆ ਨਾ, ਉਹ ਨਹੀਂ ਫਿਰ ਤੇਰੀ ਸਮਝੋਂ ਬਾਹਰ ਆ। ਉਹ ਤੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਮੈਂ ਬੋਲ ਕੀ ਦਿੱਤਾ, ਤੈਨੂੰ ਕਿੱਥੋਂ ਪਤਾ ਲੱਗ ਜੂ।